ਮਾਮਲਾ ਇਹ ਹੈ ਜੀ, ਇਹ ਨਜਾਇਜ਼ ਫੈਕਟਰੀ ਬਣੀ ਹੋਈ ਆ ਫਰਨੀਚਰ ਬਣਾਉਣ ਦੀ।
ਜੀ।
ਪਿਛਲੇ 2 ਸਾਲਾਂ ਤੋਂ ਬਣ ਰਹੀ ਆ। ਅਸੀਂ 2 ਸਾਲਾਂ ਤੋਂ ਇਹਦੀ ਕੰਪਲੇਂਟ ਪਾ ਰਹੇ ਹਾਂ।
ਜੀ।
ਠੀਕ ਹੈ ਜੀ, ਇੱਕ ਵਾਰੀ ਕਾਰਪੋਰੇਸ਼ਨ ਨੇ ਕਾਰਵਾਈ ਕਰਦੇ ਹੋਏ ਇਹਨੂੰ 5% ਤੋੜ ਦਿੱਤਾ ਆ ਕੇ ਜੀਸੀਬੀ ਨਾਲ।
ਠੀਕ ਹੈ।
ਉਸ ਤੋਂ ਬਾਅਦ ਇਹਨੇ ਇਹਨੂੰ ਹੋਰ ਵੱਡਾ ਕਰਤਾ। ਉਸ ਤੋਂ ਬਾਅਦ ਅਸੀਂ ਫੇਰ ਕੰਪਲੇਂਟਾਂ ਕਰਦੇ ਗਏ ਤੇ ਕਾਰਪੋਰੇਸ਼ਨ ਨੇ ਇਹਨੂੰ ਆ ਕੇ ਸੀਲ ਕਰਤਾ।
ਜੀ।
ਇਹ 1/4/25 ਨੂੰ।
25 ਨੂੰ ਸੀਲ, ਪਿਛਲੇ ਮਹੀਨੇ।
ਹਾਂ, ਇਸ ਬੰਦੇ ਨੇ ਜਦੋਂ ਮੈਂ ਕੋਠੇ ਚੜ੍ਹ ਕੇ ਦੇਖਿਆ 7 ਤਰੀਕ ਨੂੰ ਤਾਂ ਸੀਲਾਂ ਸਾਰੀਆਂ ਤੋੜੀਆਂ ਹੋਈਆਂ ਸੀ ਅੰਦਰੋਂ।
ਜੀ।
ਇਹਨਾਂ ਨੇ ਸੀਲਾਂ ਤੋੜਤੀਆਂ ਜੀ। ਮੈਂ ਉਸੇ ਟਾਈਮ ਘੁੰਮਣ ਸਾਹਿਬ ਨੂੰ ਫੋਨ ਕਰਤਾ ਵੀ ਹਾਂਜੀ ਸੀਲਾਂ ਸੌਰੀ ਲੱਗੀਆਂ ਹੋਈਆਂ ਨੇ। ਤੇ ਜਦ ਅਸੀਂ ਅੱਜ ਸਵੇਰੇ 10:30, 10:30 ਵਜੇ ਮੈਂ ਬਾਹਰ ਨਿਕਲਿਆ ਤਾਂ ਇਹ ਫੈਕਟਰੀ ਦਾ ਮਾਲਕ ਹਨੀਫ ਅਹਿਮਦ ਉਹ ਖੜਾ ਸੀ, ਉਹਦੀ ਗੱਡੀ ਖੜੀ ਸੀ, ਜਿਹਦੀ ਮੇਰੇ ਕੋਲ ਫੋਟੋ ਵੀ ਨੇ। ਉਹਨੇ ਮੇਰੇ ਸਾਹਮਣੇ ਸੀਲਾਂ ਤੋੜਤੀਆਂ।
ਅੱਜ ਫੇਰ ਤੋੜਤੀ?
ਤੋੜਤੀਆਂ।
ਜੀ।
ਅਸੀਂ 80% ਇੱਥੇ ਸੀਨੀਅਰ ਸਿਟੀਜ਼ਨ ਹਾਂ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ।
ਇੱਕ ਪ੍ਰਵਾਸੀ, ਉਹ ਯਾਰ ਗੱਲ ਤਾਂ ਸੁਣ ਲੈ, ਲੁਕ ਗਿਆ ਮੈਨੂੰ ਦੇਖ ਕੇ। भैया, बात तो सुन लो, है मालिक यहाँ पे? ये गाड़ी के पीछे क्यों छुप रहे हो? ਸਰ, ਤੁਹਾਡੀ ਫੈਕਟਰੀ ਤੇ ਦੋ ਵਾਰ ਕਾਰਪੋਰੇਸ਼ਨ ਨੇ ਸੀਲ ਲਗਾਈ ਹੈ, ਕੱਲ ਵੀ ਸੀਲ ਲਾਈ ਹੈ, ਨੋਟਿਸ ਵੀ ਭੇਜਿਆ, ਤੁਸੀਂ ਸੀਲ ਤੋੜਤੀ ਸਰ, ਇਹ ਐਲੀਗੇਸ਼ਨ ਹੈ ਤੁਹਾਡੇ ਤੇ।
ਜੀ।
ਸਰ, ਕਿਉਂ ਤੋੜੀ ਸੀਲ? ਤੁਹਾਡੇ ਕੋਲ ਕੀ ਅਧਿਕਾਰ ਹੈਗਾ?
ਨਹੀਂ, ਉਹ ਸਰ ਗੱਲ ਹੋਈ ਥੀ ਮਹਿੰਦਰ ਜੀ ਸੇ ਨਾਲ।
ਕਿਹਨਾਂ ਗੱਲ ਹੋਈ ਜੀ?
ਮੋਹਨ ਸਿੰਘ ਦੇ ਨਾਲ।
ਇਹ ਕੌਣ ਨੇ? ਮੋਹਨ ਸਿੰਘ ਕੌਣ ਨੇ?
ਏਟੀਪੀ ਹੈ।
Punjab ਦੇ ਮੁੱਖ ਮੰਤਰੀ BhagwantMann ਇੱਕ ਪਾਸੇ ਸੂਬੇ ਦੇ ਵਿੱਚ ਕਾਨੂੰਨੀ ਵਿਵਸਥਾ ਠੀਕ ਕਰਨ ਦੀ ਗੱਲ ਕਰਦੇ ਨੇ, ਪਰ ਕੁਝ ਲੋਕ ਕਾਨੂੰਨ ਨੂੰ ਕਿਵੇਂ ਵਾਰ-ਵਾਰ ਸਿੱਕੇ ਤੇ ਟੰਗਦੇ ਨੇ, ਅਜਿਹੀ ਉਦਾਹਰਨ ਲੁਧਿਆਣਾ ਦੇ Punjab ਮਾਤਾ ਨਗਰ ਤੋਂ ਸਾਹਮਣੇ ਆਈ ਹੈ। ਪਿੱਛੇ ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰ ਦਿਖਾਉਣਗੇ, ਪਿੱਛੇ ਇੱਕ ਫੈਕਟਰੀ ਦਾ ਗੇਟ ਹੈ ਜਿਹੜਾ ਤਿੰਨ ਵਾਰ ਕਾਰਪੋਰੇਸ਼ਨ ਵੱਲੋਂ ਸੀਲ ਕੀਤਾ ਗਿਆ। ਕਾਰਨ ਕੀ ਸੀ? ਲੋਕ ਪਰੇਸ਼ਾਨ ਸੀ, ਕੋਈ ਕੈਮੀਕਲ ਵਰਤਦੇ ਨੇ। ਸਰਦਾਰ ਬਲਵਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਕਾਰਨ ਸੀ, ਕਿਉਂ ਤਿੰਨ ਵਾਰ ਸੀਲ ਕੀਤਾ ਗਿਆ। ਤੇ ਹੈਰਾਨੀ ਦੀ ਗੱਲ ਹੈ, ਤਿੰਨ ਵਾਰ ਸੀਲ ਕਰਨ ਤੋਂ ਬਾਅਦ ਤਿੰਨ ਵਾਰ ਇਸ ਫੈਕਟਰੀ ਦੇ ਮਾਲਕ ਨੇ ਸੀਲ ਤੋੜ ਦਿੱਤੀ ਹੈ। ਸਾਡੇ ਨਾਲ ਗੱਲਬਾਤ ਕਰਨਗੇ ਸਰਦਾਰ ਬਲਵਿੰਦਰ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਮਾਮਲਾ ਹੈਗਾ ਜੀ ਸਾਰਾ ਇਹ?
ਮਾਮਲਾ ਇਹ ਹੈ ਜੀ, ਇਹ ਨਜਾਇਜ਼ ਫੈਕਟਰੀ ਬਣੀ ਹੋਈ ਆ ਫਰਨੀਚਰ ਬਣਾਉਣ ਦੀ।
ਜੀ।
ਪਿਛਲੇ 2 ਸਾਲਾਂ ਤੋਂ ਬਣ ਰਹੀ ਆ। ਅਸੀਂ 2 ਸਾਲਾਂ ਤੋਂ ਇਹਦੀ ਕੰਪਲੇਂਟ ਪਾ ਰਹੇ ਹਾਂ।
ਜੀ।
ਠੀਕ ਹੈ ਜੀ, ਇੱਕ ਵਾਰੀ ਕਾਰਪੋਰੇਸ਼ਨ ਨੇ ਕਾਰਵਾਈ ਕਰਦੇ ਹੋਏ ਇਹਨੂੰ 5% ਤੋੜ ਦਿੱਤਾ ਆ ਕੇ ਜੀਸੀਬੀ ਨਾਲ।
ਜੀ, ਤੋੜ ਠੀਕ ਹੈ।
ਉਸ ਤੋਂ ਬਾਅਦ ਇਹਨੇ ਇਹਨੂੰ ਹੋਰ ਵੱਡਾ ਕਰਤਾ।
ਕਦੋਂ ਤੋੜਿਆ ਸੀਗਾ ਜੀ ਇਹ?
ਇਹ 28 ਮਾਰਚ 23 ਦੀ ਗੱਲ ਹੈ।
23 ਦੀ, ਠੀਕ ਹੈ ਜੀ, 2 ਸਾਲ ਪਹਿਲਾਂ।
2 ਸਾਲ ਪਹਿਲਾਂ।
ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਫੇਰ ਕੰਪਲੇਂਟਾਂ ਕਰਦੇ ਗਏ ਤੇ ਕਾਰਪੋਰੇਸ਼ਨ ਨੇ ਇਹਨੂੰ ਆ ਕੇ ਸੀਲ ਕਰਤਾ।
ਜੀ।
ਇਹ 1/4/25 ਨੂੰ।
25 ਨੂੰ ਸੀਗਾ, ਪਿਛਲੇ ਮਹੀਨੇ।
ਹਾਂ, ਇਸ ਬੰਦੇ ਨੇ ਜਦੋਂ ਮੈਂ ਕੋਠੇ ਚੜ੍ਹ ਕੇ ਦੇਖਿਆ 7 ਤਰੀਕ ਨੂੰ ਤਾਂ ਸੀਲਾਂ ਸਾਰੀਆਂ ਤੋੜੀਆਂ ਹੋਈਆਂ ਸੀ ਅੰਦਰੋਂ।
ਜੀ।
ਠੀਕ ਹੈ ਜੀ, ਉਹਦੀ ਅਸੀਂ ਰਿਟਨ ਰਿਪੋਰਟ ਜਿਹੜੀ ਆ ਉਹ ਕਾਰਪੋਰੇਸ਼ਨ ਦੇਤੀ ਵੀ ਇਹ ਬੰਦੇ ਨੇ ਸੀਲਾਂ ਤੋੜਤੀਆਂ।
ਜੀ।
ਪਰ ਇਹ ਤੇ ਕੋਈ ਕਾਰਵਾਈ ਨਹੀਂ ਹੋਈ, ਜਦ ਕਿ ਕਾਨੂੰਨੀ ਕਾਰਵਾਈ ਕਰਨੀ ਬਣਦੀ ਸੀ ਕਿ ਇਹਨੂੰ ਸੀਲਾਂ ਕਿਸ ਢੰਗ ਨਾਲ ਤੋੜੀਆਂ।
ਜੀ।
ਉਸ ਤੋਂ ਬਾਅਦ ਜੀ ਅਸੀਂ ਮਹੀਨਾ ਹੋ ਗਿਆ ਫੇਰ ਮਗਰ ਧੱਕੇ ਖਾ ਰਹੇ ਹਾਂ ਕਾਰਪੋਰੇਸ਼ਨ ਦੇ।
ਹੂੰ
ਕਾਰਪੋਰੇਸ਼ਨ ਦੇ ਏਟੀਪੀ ਸਾਹਿਬ ਨੇ ਤੇ ਕਮਿਸ਼ਨਰ ਸਾਹਿਬ ਨੂੰ ਵੀ ਮੈਂ ਮਿਲਿਆ, ਕਮਿਸ਼ਨਰ ਸਾਹਿਬ ਨੇ ਵੀ ਇਹਨੂੰ ਮਾਰਕ ਕਰਤਾ ਕਿ ਇਹਨੂੰ ਕਾਰਵਾਈ ਕੀਤੀ ਜਾਵੇ, ਬਟ ਇੰਸਪੈਕਟਰ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਜੀ ਜੀ ਹੂੰ
ਠੀਕ ਹੈ ਜੀ। ਲਾਸਟ ਤੇ ਅਸੀਂ ਅੱਕ ਹਾਰ ਕੇ ਘੁੰਮਣ ਸਾਹਿਬ ਤੋਂ, ਪਰਉਪਕਾਰ ਸਿੰਘ ਘੁੰਮਣ ਤੋਂ ਆਪਣੀ ਹੈਲਪ ਲਈ ਫੋਨ ਕੀਤਾ ਸ਼ੁੱਕਰਵਾਰ ਨੂੰ।
ਹੂੰ ਜੀ ਹੂੰ
ਤੇ ਘੁੰਮਣ ਸਾਹਿਬ ਨੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਇਹ ਕਿਹਾ ਕਿ ਜੀ ਛੁੱਟੀਆਂ ਨੇ, ਅਸੀਂ ਛੁੱਟੀਆਂ ਤੋਂ ਬਾਅਦ ਇਹਨੂੰ ਕਾਰਵਾਈ ਕਰਾਂਗੇ।
ਹੂੰ ਹੂੰ ਜੀ।
ਕੱਲ੍ਹ ਦੁਪਹਿਰ ਤੱਕ ਵੀ ਘੁੰਮਣ ਸਾਹਿਬ ਨੇ ਇਹ ਕਿਹਾ ਸੀ ਬਲਵਿੰਦਰ ਜੀ ਵੀ ਇਹ ਦੁਪਹਿਰ ਤੱਕ ਕਾਰਵਾਈ ਕਰਨਗੇ, ਪਰ ਇਹਨਾਂ ਨੇ ਦੁਪਹਿਰ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ
3:30 3:45 ਵਜੇ ਘੁੰਮਣ ਸਾਹਿਬ ਨੇ ਫਿਰ ਫੋਨ ਕੀਤਾ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ।
ਹੂੰ
ਠੀਕ ਹੈ ਜੀ। 5 ਵਜੇ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਇੱਥੇ ਸੀਲਾਂ ਲੱਗੀਆਂ ਹੋਈਆਂ ਸੀ ਮੇਨ ਗੇਟ ਤੇ, ਕਿਉਂਕਿ ਅੰਦਰ ਅਸੀਂ ਦੇਖ ਨਹੀਂ ਸਕਦੇ, ਤੁਸੀਂ ਦੇਖ ਹੀ ਸਕਦੇ ਹੋ ਕਿ 18 ਤੋਂ 20 ਫੁੱਟ ਤੱਕ ਉੱਚੀਆਂ ਕੰਧਾਂ ਬਣੀਆਂ ਨੇ।
ਜੀ। ਬਿਲਕੁਲ ਬਿਲਕੁਲ। ਹੂੰ
ਠੀਕ ਹੈ ਜੀ, ਨਾ ਅਸੀਂ ਅੰਦਰ ਝਾਕ ਸਕਦੇ ਨਾ ਸਾਨੂੰ ਪਤਾ ਲੱਗ ਸਕਦਾ।
ਹੂੰ
ਇਹਨਾਂ ਨੇ ਸੀਲਾਂ ਤੋੜਤੀਆਂ ਜੀ। ਮੈਂ ਉਸੇ ਟਾਈਮ ਘੁੰਮਣ ਸਾਹਿਬ ਨੂੰ ਫੋਨ ਕਰਤਾ ਵੀ ਹਾਂਜੀ ਸੀਲਾਂ ਸੌਰੀ ਲੱਗੀਆਂ ਹੋਈਆਂ ਨੇ। ਤੇ ਜਦ ਅਸੀਂ ਅੱਜ ਸਵੇਰੇ 10:30 10 10:30 ਵਜੇ ਮੈਂ ਬਾਹਰ ਨਿਕਲਿਆ ਤਾਂ ਇਹ ਫੈਕਟਰੀ ਦਾ ਮਾਲਕ ਹਨੀਫ ਅਹਿਮਦ ਉਹ ਖੜਾ ਸੀ, ਉਹਦੀ ਗੱਡੀ ਖੜੀ ਸੀ ਜਿਹਦੀ ਮੇਰੇ ਕੋਲ ਫੋਟੋ ਵੀ ਨੇ।
ਹੂੰ ਹੂੰ ਜੀ।
ਉਹਨੇ ਮੇਰੇ ਸਾਹਮਣੇ ਸੀਲਾਂ ਤੋੜਤੀਆਂ, ਤੋੜਤੀਆਂ।
ਅੱਜ ਫੇਰ ਤੋੜਤੀ ਜੀ।
ਮੈਂ ਉਸੇ ਟਾਈਮ ਮੈਂ ਘੁੰਮਣ ਸਾਹਿਬ ਨੂੰ ਵੀ ਫੋਨ ਕੀਤਾ ਤੇ ਕਾਰਪੋਰੇਸ਼ਨ ਦੇ ਇੰਸਪੈਕਟਰ ਨੂੰ ਵੀ ਫੋਨ ਕੀਤਾ, ਏਟੀਪੀ ਸਾਹਿਬ ਨੂੰ ਵੀ ਫੋਨ ਕੀਤਾ।
ਹੂੰ ਜੀ ਜੀ ਹੂੰ ਜੀ ਹੂੰ
ਏਟੀਪੀ ਸਾਹਿਬ ਬਹੁਤ ਵਧੀਆ ਬੰਦੇ ਨੇ, ਫਰੈਂਕਲੀ ਗੱਲ ਆ, ਉਹਨਾਂ ਨੇ ਸਾਨੂੰ ਬਹੁਤ ਅਕਮੋਡੇਟ ਕੀਤਾ।
ਹੂੰ ਹੂੰ
ਉਹਨਾਂ ਨੇ ਇੰਨੇ ਸਾਡੇ ਸਾਹਮਣੇ ਵੀ ਇਹਨੂੰ ਕਈ ਵਾਰ ਝਾੜ ਝੰਬ ਕੀਤੀ ਵੀ ਤੂੰ ਕਿਉਂ ਕਾਰਵਾਈ ਨਹੀਂ ਕਰਦਾ, ਪਰ ਇਹ ਇੰਸਪੈਕਟਰ ਨੇ ਪਤਾ ਨਹੀਂ ਉਹਦੇ ਵਿੱਚ ਕੀ ਮਾਮਲਾ, ਇਹ ਤੁਸੀਂ ਸਮਝ ਹੀ ਸਕਦੇ ਹੋ ਵੀ ਕਿਉਂ ਨਹੀਂ ਇਹ ਕਾਰਵਾਈ ਕਰ।
ਹੂੰ ਜੀ। ਇਹ ਰੌਲਾ ਕੀ ਆ, ਕਿਉਂ ਨਹੀਂ ਫੈਕਟਰੀ ਇੱਥੇ ਚੱਲਣ ਦਿੱਤੀ ਜਾ ਰਹੀ, ਕੀ ਕਾਰਨ ਕੀ ਹੈ?
ਇਹ ਸਾਰਾ ਰਿਹਾਇਸ਼ੀ ਇਲਾਕਾ, ਸਾਰਾ ਰਿਹਾਇਸ਼ੀ ਇਲਾਕੇ ਬਣ ਨਹੀਂ ਸਕਦੀ, ਕਿਉਂਕਿ ਇਹ ਕਾਰਪੋਰੇਸ਼ਨ ਦੀ ਸਕੀਮ ਅਧੀਨ ਬਣਿਆ ਹੋਇਆ ਏਰੀਆ ਸਾਰਾ।
ਰਿਹਾਇਸ਼ੀ ਇਲਾਕਾ ਜੀ। ਹਾਂ ਹਾਂ ਜੀ।
ਇਹ ਤਾਂ ਨਜਾਇਜ਼ ਤੌਰ ਤੇ ਇਹਨੂੰ ਬਣਾਇਆ ਜਾ। ਆਹ ਦੇਖੋ ਤੁਸੀਂ ਸਾਹਮਣੇ ਇੱਕ ਕਮਰਾ ਰਾਈਟ ਤੇ ਦੇਖੋਗੇ ਨਾ, ਇਹਨੇ ਹੁਣ ਉਹਨੂੰ ਬਣਾਇਆ ਜਦੋਂ ਨੋਟਿਸ ਨਿਕਲਿਆ ਨਾ 18 ਮਾਰਚ ਨੂੰ, ਉਸ ਤੋਂ ਬਾਅਦ ਇਹਨੂੰ ਤਿਆਰ ਕੀਤਾ ਇਹਨੇ ਸਾਰਾ।
ਹੂੰ ਹੂੰ ਹਾਂ। ਐਡੀ ਐਡੀ ਕਿਹੜੀ ਸ਼ੈ ਹੈਗੀ ਆ ਵੀ ਬੰਦਾ ਕਹਿੰਦਾ ਯਾਰ ਜੋ ਮਰਜ਼ੀ ਕਾਰਪੋਰੇਸ਼ਨ ਸੀਲ ਲਾਵਾ, ਸੀਲਾਂ ਵੀ ਤੋੜਦੇ ਆ, ਕਾਰਵਾਈ ਤੋਂ ਬਾਅਦ ਵੀ ਵਧਾਇਆ ਜਾ ਰਿਹਾ।
ਇਹ ਤਾਂ ਹੁਣ ਇਹ ਤਾਂ ਪਰਮਾਤਮਾ ਜਾਣਦਾ ਵੀ ਇਹ ਬੰਦਾ ਕਾਨੂੰਨ ਦੀ ਪਰਵਾਹ ਕਿਉਂ ਨਹੀਂ ਕਰ ਰਿਹਾ।
ਕਾਰਪੋਰੇਸ਼ਨ ਦੀ ਢਿੱਲੀ ਕਿਉਂ ਚੱਲਦੀ ਪਈ ਹੈ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਬੜਾ ਕਾਨੂੰਨ ਦੀ ਪਾਲਣਾ ਹੋਏਗੀ, ਜ਼ੀਰੋ ਟੋਲਰੈਂਸ ਦੇ ਉੱਤੇ ਕੰਮ ਹੋਏਗਾ।
ਦੇਖੋ ਸਰ, ਅਸੀਂ ਸਾਰੀ ਗੱਲ ਮੰਨਦੇ ਹਾਂ, ਅਸੀਂ ਕੋਈ ਗਵਰਨਮੈਂਟ ਨੂੰ ਨਹੀਂ ਮਾੜਾ ਚੰਗਾ ਕਹਿੰਦੇ। ਗਵਰਨਮੈਂਟ ਨੇ ਥੋੜ੍ਹਾ ਆ ਕੇ BhagwantMann ਸਾਹਿਬ ਨੇ ਤਾਂ ਕਰਨੀ ਨਹੀਂ ਸੀ, ਕਾਰਪੋਰੇਸ਼ਨ ਦੀ ਕਾਰਵਾਈ ਆ ਨਾ।
ਕਾਰਪੋਰੇਸ਼ਨ ਦੀ ਨਲਾਇਕੀ ਤਾਂ ਮੰਨਦੇ ਹੋ?
ਕਿਉਂਕਿ ਦੇਖੋ ਜੇ ਉਹ ਇੰਸਪੈਕਟਰ ਨਹੀਂ ਕਾਰਵਾਈ ਕਰ ਰਿਹਾ ਤਾਂ ਸੀਨੀਅਰ ਅਫਸਰਾਂ ਦੇ ਕੰਮ ਆ ਕੇ ਦੇਖ ਲੈਣ ਵੀ ਭਾਈ ਇਹ ਕਿਉਂ ਨਹੀਂ ਬੰਦਾ ਸਾਡਾ ਕਾਰਵਾਈ ਕਰ ਰਿਹਾ।
ਹੂੰ
ਕਿਸੇ ਨੇ ਆ ਕੇ ਇਹ ਨਹੀਂ ਦੇਖਿਆ ਵੀ ਇੱਥੇ ਕਿਉਂ ਨਹੀਂ ਇਹ ਬੰਦਾ ਕਰ ਰਿਹਾ ਵਾਰ-ਵਾਰ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰ ਤੁਸੀਂ?
ਮੰਗ ਕਰਦੇ ਆ ਜੀ ਇਹਨੂੰ, ਇਹ ਜਿਹੜੀ ਫੈਕਟਰੀ ਹੈ ਨਜਾਇਜ਼, ਇੱਥੋਂ ਇਹਨੂੰ ਸ਼ਿਫਟ ਕੀਤਾ ਜਾਵੇ ਬਸ, ਕਿਉਂਕਿ ਇਹ ਫੇਰ ਸੀਲ ਕਰ ਜਾਣਗੇ, ਫੇਰ ਸੀਲ ਤੋੜ ਦੂ।
ਹੂੰ ਜੀ। ਹੂੰ ਹੂੰ
ਚਾਹੀਦਾ ਤੇ ਇਹ ਸੀ ਕਿ ਜਦ ਉਹਨੇ ਸੈਕੰਡ ਟਾਈਮ ਵੀ, ਚਲੋ ਜੇ ਫਸਟ ਟਾਈਮ ਨਹੀਂ ਸੀ ਕੀਤੀ, ਸੈਕੰਡ ਟਾਈਮ ਕੀਤੀ ਸੀਗੀ, ਤਾਂ ਉਦੋਂ ਤੇ FIR ਦਰਜ ਕਰਾਈ ਜਾਂਦੀ, ਕਾਨੂੰਨੀ ਕਾਰਵਾਈ ਕੀਤੀ ਜਾਂਦੀ। ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ, ਕਿਸੇ ਨੇ ਪੁੱਛਿਆ ਹੀ ਨਹੀਂ ਆ ਕੇ।
ਸਾਰੇ ਗਲੀ ਵਾਲੇ ਪਰੇਸ਼ਾਨ ਨੇ ਇਸ ਚੀਜ਼ ਤੋਂ ਜੀ?
ਸਾਰੇ ਅਸੀਂ ਜਿਹੜੀ ਐਪਲੀਕੇਸ਼ਨ ਦੀਆਂ ਤੁਹਾਨੂੰ ਕਾਪੀਆਂ ਦਿੰਦਾ ਮੈਂ, ਪੂਰੀ ਗਲੀ ਦੇ ਸਾਈਨ ਹੋਏ ਹੋਏ ਨੇ A to Z। ਇੱਥੇ ਆਲਮੋਸਟ ਅਸੀਂ 80% ਸੀਨੀਅਰ ਸਿਟੀਜ਼ਨ ਆ। ਤੁਸੀਂ ਮੇਰੀ ਹਾਲਤ ਦੇਖ ਹੀ ਲਈ ਤੁਰਦੇ ਦੀ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ, ਇਹ ਨਾਲ ਦਾ ਘਰ ਆ ਆਪਣੇ ਪਿੱਛੇ ਵਰਮਾ ਜੀ ਦਾ, ਇਹਨਾਂ ਦੀ ਮਦਰ 90 ਸਾਲ ਦੇ ਨੇ, ਬੈੱਡ ਤੇ ਆ, ਉਹਨਾਂ ਨੇ ਵੀ ਕੇਅਰ ਟੇਕਰ ਰੱਖੀ ਹੋਈ ਆ। ਅੱਗੇ ਤਲਵਾਰ ਸਾਹਿਬ ਨੇ, ਇਹਨਾਂ ਦੀ ਮਦਰ 90 ਸਾਲ ਦੇ ਨੇ, ਉਹਨਾਂ ਨੇ ਕੇਅਰ ਟੇਕਰ ਰੱਖੀ ਹੋਈ ਆ। ਠੀਕ ਹੈ ਜੀ, ਇਹ ਸਾਹਮਣੇ ਘਰ ਆ, ਇਹ 65 ਸਾਲ ਤੋਂ ਉੱਪਰ ਨੇ ਦੋਨੋਂ ਹਸਬੈਂਡ ਵਾਈਫ। ਤੇ ਅੱਗੇ ਜਾ ਕੇ ਖੁਰਾਣਾ ਸਾਹਿਬ ਦਾ ਘਰ ਆ, ਉਹ 65 ਸਾਲ ਤੋਂ ਉੱਪਰ ਨੇ ਦੋਨੋਂ। ਅਸੀਂ 80% ਇੱਥੇ ਸੀਨੀਅਰ ਸਿਟੀਜ਼ਨ ਆ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਆਹ ਸੁਣਵਾਈ ਸਿਰਫ ਸਾਡੀ ਪਰਉਪਕਾਰ ਸਿੰਘ ਘੁੰਮਣ ਨੇ ਕਰਵਾਈ ਹੈ।
ਜੀ, ਚਲੋ ਆਪਾਂ ਏਟੀਪੀ ਸਾਹਿਬ ਨਾਲ ਇੱਕ ਵਾਰ ਟਰਾਈ ਕਰਦੇ ਹਾਂ ਫੋਨ ਕਰਨ ਦੀ, ਵੀ ਇਹ ਫੋਨ ਚੱਕ ਲੈਣ ਤਾਂ, ਕਿਉਂਕਿ ਪਹਿਲਾਂ ਵੀ ਫੋਨ ਟਰਾਈ ਕਰਿਆ ਸੀ, ਫੋਨ ਪਿਕ ਨਹੀਂ ਕੀਤਾ ਸੀ ਉਹਨਾਂ ਨੇ।
ਉਹ ਵੀ ਹਾਈ ਕੋਰਟ ਚ ਨੇ ਜੱਜ।
ਖੱਟਰਾ ਸਾਹਿਬ ਵੀ।
ਆਹ, ਗੱਲ ਕਰ ਲਓ।
ਨਹੀਂ ਪਿਕ ਕਰ। ਚਲੋ ਆਪਾਂ ਇੱਕ ਵਾਰ ਕੋਸ਼ਿਸ਼ ਕਰਦੇ ਹਾਂ ਜਾ ਕੇ ਅੰਦਰ ਜਿਹੜੇ ਮਾਲਕ ਨੇ ਹਨੀਫ ਅੰਸਾਰੀ, ਉਹਨਾਂ ਨਾਲ ਗੱਲ ਕਰਨ ਦੀ।
ਸਾਰੀ ਬਾਹਰੋਂ ਤੁਸੀਂ ਦੇਖ ਹੀ ਲਿਆ ਜੀ, ਕਿੱਡੇ ਕਿੱਡੀਆਂ ਉੱਚੀਆਂ ਕੰਧਾਂ ਨੇ ਤੇ ਇੱਥੇ ਕੋਈ ਅੰਦਰ ਬੰਦਾ ਝਾਕ ਵੀ ਨਹੀਂ ਸਕਦਾ।
ਚਲੋ ਇੱਕ ਵਾਰ ਟਰਾਈ ਕਰਦੇ ਹਾਂ, ਜੇ ਬੈਠੇ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਅੰਦਰ ਇਹਨੇ ਜੀ ਨਜਾਇਜ਼ ਤੌਰ ਤੇ ਪੰਜ ਕਮਰੇ ਬਣਾਏ ਹੋਏ ਨੇ, ਜਿਹਦਾ ਕੋਈ ਕਾਰਪੋਰੇਸ਼ਨ ਤੋਂ ਮਨਜ਼ੂਰੀ ਨਹੀਂ, ਕੋਈ ਕੁਛ ਨਹੀਂ ਹੈ। ਆਹ ਐਡਾ ਵੱਡਾ ਸ਼ੈੱਡ 450 ਗੱਜ ਬਣਾਇਆ, ਕੋਈ ਮਨਜ਼ੂਰੀ ਨਹੀਂ। ਅੰਦਰ ਚਾਰ ਸ਼ਟਰ ਲੱਗੇ ਹੋਏ ਨੇ, ਪੰਜ ਨੂੰ ਅਲੱਗ-ਅਲੱਗ ਉੱਥੇ ਪੋਰਸ਼ਨ ਬਣਾਏ ਹੋਏ ਨੇ ਜਿੱਥੇ ਕੰਮ ਚੱਲਦਾ ਹੈ। ਜਦੋਂ ਮਸ਼ੀਨਾਂ ਚੱਲਦੀਆਂ ਨੇ ਪੱਥਰ ਕੱਟਣ ਵਾਲੀਆਂ, ਤੁਸੀਂ ਆਪ ਹੀ ਸੋਚ ਸਕਦੇ ਹੋ ਕਿੰਨੀ ਆਵਾਜ਼ ਆਉਂਦੀ ਹੋ, ਤੇ ਕੈਮੀਕਲ ਦੀ ਨਾਲ ਸਫਾਈ ਕੀਤੀ ਜਾਂਦੀ ਆ ਉਹਨੂੰ। ਬਾਰ-ਬਾਰ ਇਹਨਾਂ ਦੀਆਂ ਗੱਡੀਆਂ ਨੇ ਜੀ, ਬਾਰ-ਬਾਰ ਗੇੜੇ ਮਾਰਦੇ ਨੇ। ਹੁਣ ਤਾਂ ਤੁਸੀਂ ਆਏ ਹੋ ਦੁਪਹਿਰ ਦੇ ਵੇਲੇ, ਅਗਰ ਤੁਸੀਂ ਸ਼ਾਮ ਨੂੰ ਆ ਕੇ ਦੇਖੋ, ਇਹ ਜਿਹੜੇ ਪ੍ਰਵਾਸੀ ਭਾਰਤੀ ਰਹਿੰਦੇ ਨੇ ਆਪਣੇ ਸਾਡੇ ਇੱਥੇ, ਉਹਨਾਂ ਦੇ ਛੋਟੇ-ਛੋਟੇ ਬੱਚੇ ਇਹ ਗਲੀ 'ਚ ਖੇਡਦੇ ਨੇ। ਔਰ ਇਹ ਬੰਦਾ ਕੀ ਕਰਦਾ ਜੀ, ਅੱਧ ਗਲੀ ਤੋਂ ਵਿੱਚੋਂ ਹਾਰਨ ਮਾਰਨਾ ਸ਼ੁਰੂ ਕਰ ਦਿੰਦਾ।
ਹੂੰ ਹੂੰ
ਤੁਸੀਂ ਦੇਖੋਗੇ ਇੱਕ ਬੰਦਾ, ਤੁਹਾਨੂੰ ਮੈਂ ਅੰਦਰ ਲਿਜਾ ਕੇ ਹੁਣ ਦਿਖਾ ਦਿੰਦਾ। ਮੇਰੀ ਮਿਸਿਸ ਬੈੱਡ ਤੇ ਨੇ, ਉਹਦੇ ਦੋਨੋਂ ਗੋਡੇ ਚੇਂਜ ਕਰਾਏ ਨੇ, ਦੋਨੋਂ ਚੋਲੇ ਚੇਂਜ ਕਰਾਏ ਹੋਏ ਨੇ ਔਰ ਰਿਊਮੇਟਾਇਡ ਆਰਥਰਾਈਟਸ ਦੀ ਉਹ ਮਰੀਜ਼ ਹੈ। ਹੁਣ ਨਹੀਂ ਕਈ ਵਾਰ ਰਾਤ ਨੂੰ ਨੀਂਦ ਆਉਂਦੀ, ਦਿਨੇ ਅਸੀਂ ਸੌਂ ਨਹੀਂ ਸਕਦੇ।
ਪ੍ਰੋਬਲਮ ਹੈ ਇਸ।
ਪ੍ਰੋਬਲਮ ਹੈ, ਠੀਕ ਹੈ ਨਾ? ਗੱਡੀਆਂ ਦੀਆਂ ਆਵਾਜ਼ਾਂ ਤੇ ਇਹਨਾਂ ਦੇ ਪੱਥਰ ਕੱਟਣ ਦੀਆਂ ਆਵਾਜ਼ਾਂ।
ਹਾਂ, ਮਸ਼ੀਨ ਚੱਲਦੀ ਪਈ ਹੈ ਹੁਣ?
ਇਹ ਨਹੀਂ, ਇਹ ਤਾਂ ਇਹਨਾਂ ਦਾ ਕੋਈ ਮਕਾਨ ਬਣ ਰਿਹਾ, ਉਹਦੀ ਉੱਚਾ ਨੀਵਾਂ ਕਰ ਰਹੇ ਨੇ ਮਕਾਨ।
ਚਲੋ ਅਸੀਂ ਕੋਈ ਗੱਲ ਕਰਦੇ ਹਾਂ, ਜਿਹੜੇ ਹਨੀਫ ਅੰਸਾਰੀ ਆ, ਆਓ ਜੀ। ਇੱਕ ਪ੍ਰਵਾਸੀ, ਉਹ ਯਾਰ ਗੱਲ ਤਾਂ ਸੁਣ ਲੈ, ਲੁੱਕ ਗਿਆ ਮੈਨੂੰ ਦੇਖ ਕੇ। भैया, बात तो सुन लो, है मालिक यहाँ पे? ये गाड़ी के पीछे क्यों छुप रहे हो? है मालिक यहाँ पे? मालिक नहीं है?
ਉਹ ਰੱਖੋ ਸਾਹਮਣੇ ਹੈ ਨਹੀਂ ਮਾਲਿਕ। ओ भैया, मालिक है, बोल लो। क्या नाम है मालिक का? भैया, मालिक का नाम क्या है? ਤਾਂ ਉਹ ਕਾਰੀਗਰ ਸੀ, ਅੰਦਰ ਚਲਾ ਗਿਆ। ਤਾਂ ਬਲਵਿੰਦਰ ਸਿੰਘ ਜੀ ਹੋਰ, ਸਰ ਨੰਬਰ ਹੈਗਾ ਤੁਹਾਡੇ ਕੋਲ ਇਹਦਾ ਮਿਸਟਰ ਅੰਸਾਰੀ ਦਾ ਜੀ? ਤਾਂ ਕਾਲ ਕਰਦੇ ਹਾਂ ਇੱਕ ਵਾਰ ਅੰਸਾਰੀ ਜੀ ਨੂੰ ਵੀ ਕੀ ਕਾਰਨ ਆ, ਐਡੀ ਕਿਹੜੀ ਕਿਹੜਾ ਜੀ?
ਆਹ ਨੰਬਰ ਦੇਖੋ, ਲਿਖਿਆ ਨਾ AN interior.
Right.
ਥੱਲੇ ਨੰਬਰ ਦਿੱਤਾ ਹੋਇਆ।
9417476327।
ਹਾਂ, ਇਹਦਾ ਨੰਬਰ ਹੈ।
ਹੈਲੋ।
हेलो।
ਹਨੀਫ ਅੰਸਾਰੀ ਜੀ?
हाँ जी, हाँ जी।
ਅੰਸਾਰੀ ਜੀ, ਸਤਿ ਸ਼੍ਰੀ ਅਕਾਲ। ਇੰਦਰਪਾਲ ਧੁੰਨਾ ਗੱਲ ਕਰ ਰਿਹਾ ਜੀ, ਪੱਤਰਕਾਰ Ramza'n ਨਿਊਜ਼ ਤੋਂ।
कहाँ से जी?
ਸਰ, Ramza'n ਨਿਊਜ਼ ਤੋਂ ਇੰਦਰਪਾਲ ਸਿੰਘ ਧੁੰਨਾ ਗੱਲ ਕਰ ਰਿਹਾ, ਪੱਤਰਕਾਰ ਲੁਧਿਆਣੇ ਤੋਂ।
जी।
ਸਰ, ਤੁਹਾਡੀ ਫੈਕਟਰੀ ਤੇ ਦੋ ਵਾਰ ਕਾਰਪੋਰੇਸ਼ਨ ਨੇ ਸੀਲ ਲਗਾਈ ਹੈ, ਕੱਲ ਵੀ ਸੀਲ ਲਾਈ ਹੈ, ਨੋਟਿਸ ਵੀ ਭੇਜਿਆ, ਤੁਸੀਂ ਸੀਲ ਤੋੜਤੀ ਸਰ, ਇਹ ਐਲੀਗੇਸ਼ਨ ਨੇ ਤੁਹਾਡੇ ਤੇ।
जी।
ਸਰ, ਕਿਉਂ ਤੋੜੀ ਸੀਲ? ਤੁਹਾਡੇ ਕੋਲ ਕੀ ਅਧਿਕਾਰ ਹੈਗਾ?
नहीं, वो सर ਗੱਲ हुई थी महेंद्र जी से ਨਾਲ।
ਕਿਹਨਾਂ ਗੱਲ ਹੋਈ ਜੀ?
ਮੋਹਨ ਸਿੰਘ ਨਾਲ।
ਇਹ ਕੌਣ ਨੇ? ਮੋਹਨ ਸਿੰਘ ਕੌਣ ਨੇ?
ਏਟੀਪੀ हैं।
ਸਰ, ਕੀ ਗੱਲ ਹੋਈ ਹੈ ਜੀ?
उन्होंने बात हुई थी तो उन्होंने कहा कि ताला खोल, उन्होंने खुलवाई है।
ਨਹੀਂ, ਗੱਲ ਕੀ ਹੋਈ ਹੈ ਸਰ ਉਹਨਾਂ ਨਾਲ? ਕੀ ਤੁਸੀਂ ਫੈਕਟਰੀ ਆਪਣੀ ਜਿਹੜੀ ਹੈ ਸ਼ਿਫਟ ਕਰੋਗੇ, ਕੀ ਕਰੋਗੇ?
नहीं, फैक्ट्री तो शिफ्ट मैं तो कुछ नहीं किया हूँ अभी।
ਸਰ, ਇੱਥੇ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਤੁਸੀਂ ਫੈਕਟਰੀ ਬਣਾਈ ਹੋਈ ਆ, ਲੋਕ ਪਰੇਸ਼ਾਨ ਨੇ ਤੁਹਾਡੇ ਤੋਂ ਇੰਨੇ ਜ਼ਿਆਦਾ।
नहीं, फैक्ट्री तो कोई नहीं बनी है सर।
ਆ ਫੈਕਟਰੀ ਆ, ਮੈਂ ਫੈਕਟਰੀ ਦੇ ਬਾਹਰ ਖੜਾ ਤੁਹਾਡੀ ਜੀ।
जी।
ਤੁਹਾਡੀ ਫੈਕਟਰੀ ਦੇ ਬਾਹਰ ਖੜਾ ਇੱਥੇ ਮੈਂ। ਹਾਂਜੀ।
हेलो।
ਸਰ, ਸੀਲ ਕਿਸ ਕਪੈਸਿਟੀ ਤੋੜੀ ਹੈ ਤੁਸੀਂ? ਤੁਹਾਡੇ ਕੋਲ ਕੀ ਅਧਿਕਾਰ ਹੈਗਾ ਵਾ?
ਸਰ, ਕਾਉਂਸਲਰ ਨੇ ਕਰਾਈ थी ਨਾ ਇਹ ਗੱਲ ਕਰਕੇ ਉਹਨਾਂ ਨੂੰ।
ਕਿੰਨੇ ਕਰਾਈ ਸੀ? ਕਾਉਂਸਲਰ ਨੇ?
ਹਾਂ, ਤਨਵੀਰ।
ਸਰ, ਫਿਰ ਵੀ ਚਲੋ ਜੇ ਗੱਲ ਕਰਾਈ ਤਾਂ ਸੀਲ ਜਿੰਨੇ ਤੋੜੀ ਆ ਉਹੀ ਅਧਿਕਾਰੀ ਆ ਕੇ ਖੋਲ ਸਕਦਾ ਨਾ ਸੀਲ। ਇਹ ਪ੍ਰਾਈਵੇਟ ਬੰਦਾ ਆ, ਤੁਸੀਂ ਇਕੱਲੇ ਦਾ।
ਉਹਨਾਂ ਨੇ ਆ ਕੇ ਖੁਲਵਾਈ ਹੈ।
ਕਿੰਨੇ ਖੋਲੀ ਸੀਲ ਇਹ ਆ ਕੇ?
ਤਨਵੀਰ ਜੀ ਨੇ।
ਕਿੰਨੇ ਜੀ?
ਤਨਵੀਰ ਜੀ ਨੇ ਕੌਂਸਲਰ।
ਤਨਵੀਰ ਧਾਲੀਵਾਲ ਜੀ ਨੇ ਖੋਲੀ ਹੈ ਸੀਲ ਇਹ?
ਹਾਂਜੀ, ਉਹਨਾਂ ਨੂੰ ਖੁਲਵਾਈ ਥੀ।
ਚਲੋ ਠੀਕ ਹੈ ਸਰ, thank you ਜੀ। ਤਾਂ ਕਾਉਂਸਲਰ ਤਨਵੀਰ ਧਾਲੀਵਾਲ ਹੋਰਾਂ ਦਾ ਨਾਮ ਲੈ ਰਹੇ ਨੇ। ਧਾਲੀਵਾਲ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਵੀ ਆਖਿਰਕਾਰ ਕਾਰਨ ਕੀ ਹੈ।
ਕਿਹਦਾ ਨੰਬਰ ਬੁਲਾ ਰਹੇ ਹੋ? ਅੱਛਾ।
ਤਾਂ ਤੁਸੀਂ ਸੁਣਿਆ ਹਨੀਫ ਅੰਸਾਰੀ, ਜਿਹਨੂੰ ਪੰਜਾਬੀ ਵੀ ਬੋਲਣੀ ਨਹੀਂ ਆਉਂਦੀ, ਭਾਵ ਇੱਕ ਪ੍ਰਵਾਸੀ ਹੈ ਤੇ ਪ੍ਰਵਾਸੀ ਦਾ ਕਾਰਪੋਰੇਸ਼ਨ ਉੱਤੇ ਐਡਾ ਦਬਦਬਾ ਹੈ, ਕਾਰਪੋਰੇਸ਼ਨ ਇੱਕ ਵਾਰ ਆ ਕੇ ਬਾਦਰਾ ਢਾਹ ਦਿੰਦੀ ਹੈ। ਗੱਲ ਇੱਥੇ ਨਹੀਂ ਮੁੱਕਦੀ, ਫੇਰ ਕੰਪਲੇਂਟ ਹੁੰਦੀ ਹੈ, ਕੰਪਲੇਂਟਾਂ ਤੇ ਕੰਪਲੇਂਟਾਂ ਹੁੰਦੀਆਂ ਨੇ। ਅਪ੍ਰੈਲ ਦੇ ਵਿੱਚ ਜਿਹੜੀ ਸੀਲ ਇਸ ਫੈਕਟਰੀ ਨੂੰ ਕਰ ਦਿੱਤਾ ਜਾਂਦਾ ਹੈ, ਆਪਣੇ ਹੱਥੀਂ ਤੋੜ ਦਿੰਦਾ। ਫਿਰ ਕੰਪਲੇਂਟ ਦਿੱਤੀ ਜਾਂਦੀ ਹੈ। ਸਰ ਪਰਉਪਕਾਰ ਸਿੰਘ ਘੁੰਮਣ ਜਿਹੜੇ ਅਕਾਲੀ ਦਲ ਦੇ ਹਲਕਾ ਪੱਛਮੀ ਤੋਂ ਉਮੀਦਵਾਰ ਨੇ, ਉਹਨਾਂ ਵੱਲੋਂ ਚਾਰਾਜੋਈ ਕੀਤੀ ਜਾਂਦੀ ਹੈ, ਅਫਸਰਾਂ ਨਾਲ ਗੱਲ ਕੀਤੀ ਜਾਂਦੀ ਹੈ। ਕੱਲ ਫਿਰ ਇਸ ਗੇਟ ਉੱਤੇ Punjab ਦੀ ਲੁਧਿਆਣਾ ਦੀ ਕਾਰਪੋਰੇਸ਼ਨ ਵੱਲੋਂ ਸੀਲ ਲਾਈ ਜਾਂਦੀ ਹੈ। ਉਹ ਹਨੀਫ ਅੰਸਾਰੀ ਫਿਰ ਇਸ ਸੀਲ ਨੂੰ ਤੋੜ ਦਿੰਦਾ ਹੈ ਤੇ ਕਹਿੰਦਾ ਭਾਈ ਮੈਨੂੰ ਮੇਰੀ ਫਲਾਨੇ ਏਟੀਪੀ ਨਾਲ ਗੱਲ ਹੋਈ ਹੈ, ਫਲਾਨੇ ਕੌਂਸਲਰ ਨਾਲ ਗੱਲ ਹੋਈ ਹੈ। ਏਟੀਪੀ ਮੋਹਨ ਸਿੰਘ ਦਾ ਨਾਮ ਲੈਂਦਾ ਹੈ, ਕੌਂਸਲਰ ਤਨਵੀਰ ਧਾਲੀਵਾਲ ਹੋਰ ਦਾ ਨਾਮ ਲੈਂਦਾ ਹੈ। ਹਾਲਾਂਕਿ ਇਹ ਇਲਾਕਾ ਤਨਵੀਰ ਧਾਲੀਵਾਲ ਦਾ ਨਹੀਂ, ਦਲਰਾਜ ਸਿੰਘ ਦਾ ਪੈਂਦਾ ਹੈ। ਕੀ ਇਹਦੇ ਪਿੱਛੇ ਕਾਰਨ ਹੈ? ਨਾ ਤਾਂ ਮੋਹਨ ਸਿੰਘ ਨੇ ਕਾਲ ਚੱਕੀ ਹੈ ਤੇ ਨਾ ਤਨਵੀਰ ਧਾਲੀਵਾਲ ਸਾਹਿਬ ਨੇ ਫੋਨ ਚੱਕਿਆ। ਜਿਹੜਾ ਇੱਥੋਂ ਦਾ ਇੰਸਪੈਕਟਰ ਹੈ, ਇੰਸਪੈਕਟਰ ਕਹਿੰਦਾ ਭਾਈ ਮੈਂ ਹਾਈ ਕੋਰਟ 'ਚ ਆ, ਮੈਂ ਦੇਖਦਾ, ਮੈਂ ਦੇਖਦਾ, ਮੈਂ ਦੇਖਦਾ। ਕੀ ਦੇਖਦੇ ਨੇ ਇੰਸਪੈਕਟਰ ਸਾਹਿਬ, ਇਹ ਰੱਬ ਜਾਣਦਾ। ਨਾ ਦਬਦਬਾ ਕਿਉਂ ਝੱਲਦੇ ਨਜ਼ਰ ਆ ਰਹੇ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਸਤਿ ਸ੍ਰੀ ਅਕਾਲ।